ਅ ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼ ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਇਨੀਸ਼ੀਅਲ ਕ੍ਰਾਈਮ ਦੇ ਅਣਸੁਣਜੇ ਕੇਸਿਸ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫ਼ਤੀਸ਼ ਕਰਨ ਵਾਸਤੇ ਕਿਹਾ ਸੀਗਾ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਾਉਣ ਵਾਸਤੇ ਕਿਹਾ ਸੀਗਾ ਉਸ ਸਿਲਸਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬਡਿਵੀਜ਼ਨ ਵਿੱਚ ਐਸਪੀ ਪੀਆਈ ਸਾਹਿਬ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡ ਕੁਆਟਰ ਦੇ ਸੁਪਰਵਾਈਜ਼ਨ ਹੇਠ ਐਸਐਚਓ ਤੇ ਡੀਐਸਪੀ ਸਹਿबान ਦੀ ਜਿਹੜੀ ਹੈਗੀ ਟੀਮ ਬਣਾਈ ਗਈ ਸੀ ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬਡਿਵੀਜ਼ਨ ਹੈਗਾ ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓ ਥੇ ਕਿ ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆ ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ ਉਹਨੂੰ ਜਿਹੜਾ ਮਨਿੰਦਰ ਸਿੰਘ ਕੁੱਤਰ ਭਜਨ ਸਿੰਘ ਸੀਗਾ ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਅဒီ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗੱਲ ਕੁੱਟ ਕੇ ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ ਹੁਣ ਤਲਕ ਜਿਹੜੀ ਤਫਤੀਸ਼ ਹੈਗੀ ਹੈ ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾ ਕੀਤੀਆਂ ਨੇ ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੇ ਨੇ ਤੁਹਾਨੂੰ ਯਾਦ ਹੋਣਾ ਕਿ ਜਨਵਰੀ ਮਹੀਨੇ 'ਚ ਅਤੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬਿਗੰਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬਾਡੀ ਮਿਲੀ ਸੀਗੀ ਉਹ ਵੀ ਸ਼ੱਕੀ ਹਾਲਾਤਾਂ 'ਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਟੀ ਇਹ ਪਿੰਡ ਚੌੜਾ ਜਿਹੜਾ ਹੈਗਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹ ਇੱਕ ਸੈਕਸ਼ੂਅਲ ਵਰਕਰ ਹੈਗਾ ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਇਸ ਕਫਲ ਹੁੰਦਾ ਸੀ ਮੈਂ ਮੇ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ ਤਾਂ ਉਸ ਸਿਲਸਿਲੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਦਾਰ ਦਿੰਦਾ ਸੀਗਾ ਕਿਸੇ ਨੂੰ ਗਲਾ ਘੁੱਟ ਕੇ ਕਿਸੇ ਨੂੰ ਕੋਈ ਸੱਟ ਮਾਰ ਕੇ ਤੇ ਹੁਣ ਤਹ ਨਾਲ ਕਿੰਨੇ ਜਿਹੜੀ ਵਾਰਦਾਤਾ ਮੰਨੀਆਂ ਨੇ ਉਹਦੇ ਵਿੱਚੋਂ ਪੰਜ ਕੇਸ ਜਿਹੜਾ ਹੈਗੇ ਨੇ ਸਾਨੂੰ ਪਤਾ ਲੱਗੇ ਨੇ ਜਿਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ ਇੱਕ ਦੋ ਕੀਰਕਪੁਰ ਸਾਹਿਬ ਥਾਣੇ ਦੇ ਹੈਗੇ ਨੇ ਇੱਕ ਸਿਟੀ ਰੂਪਨਗਰ ਦਾ ਹੈਗਾ ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ 6 ਕੇਸਿਸ ਅਗੇ ਨੇ ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ ਉਹਨੂੰ ਵੀ ਆਪਾਂ ਟ੍ਰੇਸ ਆਊਟ ਕਰ ਰਏ ਆ ਗਏ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਪਤਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਆ ਗਏ ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਅਫੀਰੈਂਸਿਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਇਕਲੀ ਜੜੀ ਹੈਗੀ ਹੈ ਆਪਾਂ ਕਾਰਵਾਈ ਕਰਾਂਗੇ ਪਰ ਫੈਮਿਲੀ ਬ ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਔਰ ਇਹਦੇ ਮਾਤਾ ਪਿਤਾ ਹੈ ਕਿਨੇ ਨੇ ਵਿਆਹਿਆ ਹੋਇਆ ਹੈਗਾ ਤਿੰਨ ਬੱਚੇ ਵੀ ਹੈਗੇ ਇਹਦੇ ਔਰ ਘਰੋਂ ਇਹ ਜਰਾ ਹੈਗਾ ਨੂੰ ਕੱਟਿਆ ਹੋਇਆ ਸੀਗਾ ਬਿਕਾਜ਼ ਸ਼ਰਾਬ ਸ਼ਰੂਪ ਪਿੰਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ ਇਹਦੇ ਕਰਕੇ 2 ਸਾਲ ਪਹਿਲਾਂ ਇਹਨੂੰ ਘਰੋਂ ਘਟਤਾ ਸੀਗਾ ਔਰ ਇਹ ਹੁਣ ਲੋਕਾਂ ਦੇ ਕੋਲ ਜਿਦ ਤਰ੍ਹਾਂ ਆਵਾਰਾ ਹਕਮਦਾਰ ਹੁੰਦਾ ਸੀਗਾ ਕਦੇ ਕਿਸੇ ਦੇ ਟਰੱਕ 'ਚ ਪੈ ਗਿਆ ਕਿਸੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ ਜਦੋਂ ਇਹ ਵਾਰਦਾਤ ਕਰਦਾ ਸੀ ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਂਦੀ ਵੀ ਕੋਸ਼ਿਸ਼ ਕਰਦਾ ਸੀਗਾ ਜਿਵੇਂ ਆਪਾਂ ਦੇਖਿਆ ਹੈਗਾ ਜਿਹੜਾ ਮੋੜਾ ਟੋਲ ਪਲੇਸ ਦੇ ਲਾਗੇ ਜਿਹੜਾ ਮਰਡਰ ਹੋਇਆ ਸੀਗਾ ਉਹਦੇ 'ਚ ਮੋਬਾਈਲ ਫੋਨ ਗਿਆ ਸੀ ਤੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਂਦੇ ਉਹਨੇ ਕੋਸ਼ਿਸ਼ ਕੀਤੀ ਸੀਗੀ ਬਟ ਉਹ ਨਾਲੇ ਹੀ ਫਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ ਬਾਕੀ ਬਾਕੀ ਉਨਾਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ ਜੋ ਵੀ ਐਵੀਡੈਂਸੇ ਸਾਹਮਣੇ ਆਉਣਗੇ ਉਹਨਾਂ ਦੇ ਹਿਸਾਬ ਨਾਲ ਜਾਏਗਾ ਆਪਾਂ ਅਗਲੀ ਕਾਰਵਾਈ ਕਰਾਂਗੇ ਸਰ ਇਹ ਟ੍ਰੇਸ ਕਿੱਦਾਂ ਆਇਆ ਪੁਲਿਸ ਦੇ ਹੱਦਿੱਕੇ ਕਿ ਤਰ੍ਹਾਂ ਦੇਖੋ ਜੀ ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤੇ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਐ ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵੀਡੈਂਸੇਸ ਨੇ ਪਲੇ ਕੀਤਾ ਹੈਗਾ ਔਰ ਸਾਇੰਟਿਫਿਕ ਐਵੀਡੈਂਸੇਸ ਜਦੋਂ ਹੁੰਦੇ ਹੈਗੇ ਨੇ ਤੇ ਕੇਸਿਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਐ ਤੇ ਨਾਲ ਦੇ